ਜੇ ਮੁੱਦੇ ਕਿਸੇ ਤੇ ਬੋਲਣਾ ਹੋਵੇ ਤੇ ਬੰਦੇ ਨੂੰ ਕੋਈ ਇੰਨਾ ਡਰ ਵੀ ਨਹੀਂ ਹੁੰਦਾ ਕਿ ਨਾ ਬੋਲੇ। ਪਰ ਇੱਕ ਨਾ ਆ ਦੋ ਕੁ ਕਤੀੜਾਂ ਨਾ ਬੜਾ ਬਕਵਾਸ ਕਰਦੀਆਂ ਅੰਮ੍ਰਿਤਪਾਲ ਬਾਰੇ, ਹਾਸਾ ਆਉਂਦਾ। ਮੈਂ ਤਾਂ ਹੱਸਦਾ ਹੁੰਦਾ, ਤੁਹਾਨੂੰ ਪਤਾ ਕਦੀ ਮੈਂ ਰੋ ਕੇ ਵੀਡੀਓ ਨਹੀਂ ਬਣਾਈ, ਮੈਂ ਹੱਸਦਾ ਹੁੰਨਾ। ਉਧਰੋਂ ਧਰਤੀ ਧਕੇਲ ਸਿੰਘ ਧੱਕ ਪਾਉਣ ਵਾਲੀ ਬੜੀ ਤਗੜੀ ਸ਼ਖਸੀਅਤ ਆ, ਇੱਕ ਉਹ ਨਹੀਂ ਕਿਸੇ ਤੋਂ ਡਰਦਾ ਤੇ ਦੂਜਾ ਦਾਨਿਸ਼ ਕਪੂਰ। ਤੇ ਫਿਰ ਪੁੱਤ ਪੰਜਾਬ ਦੇ ਵਾਲਾ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਵੀਰ ਦੁਨੀਆ ਨੂੰ ਹਿਲਾ ਕੇ ਰੱਖ ਦੇਣ ਵਾਲਾ, ਜਿਹਨੇ ਇਹਨਾਂ ਨੂੰ ਆ ਚਾਰ ਪੰਜ ਕਤੀੜਾਂ ਜੀਆਂ ਨੂੰ ਨਾ ਚੰਗੇ ਸੋਹਣੇ ਜਵਾਬ ਦਿੱਤੇ। ਕਿਉਂਕਿ ਮੈਂ ਕਿਸੇ ਕਤੀੜ ਦਾ ਨਾਂ ਨਹੀਂ ਲੈਂਦਾ ਹੁੰਦਾ, ਕਿਉਂਕਿ ਲੋਕਾਂ ਨੂੰ ਆਪ ਹੀ ਪਤਾ ਇਹ ਕਤੀੜਾਂ ਕਿਹੜੀਆਂ ਜਿਹੜੀਆਂ ਆਪਣੇ ਫੋਨਾਂ ਦੇ ਥੱਲੇ ਪਾਸੇ ਲਿਖ ਦਿੰਦੀਆਂ ਫੋਲੋ ਫਲਾਣ ਜੇ ਉਹ ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਕਈ ਕੁਝ ਲਿਖੀ ਜਾਂਦੇ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਤੇ ਵੀ ਕੁਝ ਲੋਕ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦੇ ਨੇ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਕਰਨ ਵਾਲਿਆਂ ਨੂੰ ਦੋਸਤੋ ਸਿੱਖ ਨੌਜਵਾਨ ਨੇ ਜਵਾਬ ਦਿੱਤਾ ਹੈ। ਦੋਸਤੋ, ਕੀ ਹੈ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਵੇਖੋ, ਇਸ ਮੁੱਦੇ ਤੇ ਕਾਫੀ ਟਾਈਮ ਤੋਂ ਨਾ ਆਪਾਂ ਬੋਲੇ ਨਹੀਂ। ਬੋਲੇ ਕਿਉਂ ਨਹੀਂ? ਤੇ ਕੁਝ ਟਾਈਮ ਆਪਣਾ ਚਲੋ ਕੰਮਕਾਰ ਚੱਲ ਰਿਹਾ ਸੀ ਤੇ ਕੁਝ ਆਪਾਂ ਨੂੰ ਟਾਈਮ ਵੀ ਨਹੀਂ ਸੀ। ਚਲੋ ਜੇ ਮੁੱਦੇ ਕਿਸੇ ਤੇ ਬੋਲਣਾ ਹੋਵੇ ਤੇ ਬੰਦੇ ਨੂੰ ਕੋਈ ਇੰਨਾ ਡਰ ਵੀ ਨਹੀਂ ਹੁੰਦਾ ਕਿ ਨਾ ਬੋਲੇ। ਪਰ ਇੱਕ ਨਾ ਆ ਦੋ ਕੁ ਕਤੀੜਾਂ ਨਾ ਬੜਾ ਬਕਵਾਸ ਕਰਦੀਆਂ ਅੰਮ੍ਰਿਤਪਾਲ ਬਾਰੇ, ਹਾਸਾ ਆਉਂਦਾ। ਮੈਂ ਤਾਂ ਹੱਸਦਾ ਹੁੰਦਾ, ਤੁਹਾਨੂੰ ਪਤਾ ਕਦੀ ਮੈਂ ਰੋ ਕੇ ਵੀਡੀਓ ਨਹੀਂ ਬਣਾਈ, ਮੈਂ ਹੱਸਦਾ ਹੁੰਨਾ। ਉਧਰੋਂ ਧਰਤੀ ਧਕੇਲ ਸਿੰਘ ਧੱਕ ਪਾਉਣ ਵਾਲੀ ਬੜੀ ਤਗੜੀ ਸ਼ਖਸੀਅਤ ਆ, ਇੱਕ ਉਹ ਨਹੀਂ ਕਿਸੇ ਤੋਂ ਡਰਦਾ ਤੇ ਦੂਜਾ ਦਾਨਿਸ਼ ਕਪੂਰ। ਤੇ ਫਿਰ ਪੁੱਤ ਪੰਜਾਬ ਦੇ ਵਾਲਾ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਵੀਰ ਦੁਨੀਆ ਨੂੰ ਹਿਲਾ ਕੇ ਰੱਖ ਦੇਣ ਵਾਲਾ, ਜਿਹਨੇ ਇਹਨਾਂ ਨੂੰ ਆ ਚਾਰ ਪੰਜ ਕਤੀੜਾਂ ਜੀਆਂ ਨੂੰ ਨਾ ਚੰਗੇ ਸੋਹਣੇ ਜਵਾਬ ਦਿੱਤੇ। ਕਿਉਂਕਿ ਮੈਂ ਕਿਸੇ ਕਤੀੜ ਦਾ ਨਾਂ ਨਹੀਂ ਲੈਂਦਾ ਹੁੰਦਾ, ਕਿਉਂਕਿ ਲੋਕਾਂ ਨੂੰ ਆਪ ਹੀ ਪਤਾ ਇਹ ਕਤੀੜਾਂ ਕਿਹੜੀਆਂ ਜਿਹੜੀਆਂ ਆਪਣੇ ਫੋਨਾਂ ਦੇ ਥੱਲੇ ਪਾਸੇ ਲਿਖ ਦਿੰਦੀਆਂ ਫੋਲੋ ਫਲਾਣ ਜੇ ਉਹ ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਕਈ ਕੁਝ ਲਿਖੀ ਜਾਂਦੇ ਆ। ਇਹਨਾਂ ਨੇ ਨਾ ਇੱਕ ਨਵਾਂ ਮੁੱਦਾ ਬਣਾ ਲਿਆ, ਇੱਕ ਪ੍ਰੈਸ ਰਿਪੋਰਟਰ ਨਾਲ ਗੱਲ ਕਰਨ ਤੇ ਨਵਾਂ ਮੁੱਦਾ ਬਣਾ ਲਿਆ ਜੀ, ਇਹ ਤਾਂ ਅੰਮ੍ਰਿਤਪਾਲ ਤਾਂ ਢਾਲ ਬਣਾ ਕੇ ਲੈ ਗਿਆ ਸੀ ਗੁਰੂ ਸਾਹਿਬ ਨੂੰ, ਫਲਾਣੀ ਜਗ੍ਹਾ ਦੇ ਉੱਤੇ ਆਹ ਬਣਾ ਕੇ ਲੈ ਕੇ ਗਿਆ ਸੀ, ਢਿੰਗੜੀ ਜਗ੍ਹਾ ਦੇ ਉੱਤੇ ਆਹ ਬਣਾ ਕੇ ਲੈ ਕੇ ਗਿਆ ਸੀ, ਇੱਕ ਕੁੜੀ ਦੇ ਕੇਸ ਦੇ ਵਿੱਚ ਅੰਦਰ ਗਿਆ। ਹੁਣ ਮੈਨੂੰ ਦੱਸੋ, ਉਹ ਕਦੀ ਬਲਾਤਕਾਰੀ ਦੇ ਉੱਤੇ ਤੇ NSA ਨਹੀਂ ਲੱਗੀ, ਬਲਾਤਕਾਰੀ ਦੇ ਉੱਤੇ ਤੇ ਕਦੀ NSA ਨਹੀਂ ਲੱਗੀ, ਤੇ ਕਿਹੜਾ ਕੁੜੀ ਦਾ ਕੇਸ ਆ ਤੁਹਾਡੇ ਪਿਓ ਵਾਲਾ ਜਿਹਦੇ ਉੱਤੇ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜਤਾ? ਜਿਹੜੀ ਚੀਜ਼ ਦੇ ਉੱਤੇ ਉਹਨਾਂ ਨੇ NSA ਲਾ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਡਿਬਰੂਗੜ੍ਹ ਭੇਜਤਾ, ਉਹ ਕਿਹੜੀ ਇਹੋ ਜਿਹੀ ਦੁਨੀਆ ਦੇ ਉੱਤੇ ਕੋਰਟ ਆ, ਮੈਨੂੰ ਦੱਸੋ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਡੇ ਪਿਓ ਨੇ ਆ ਜਿਹੜਾ ਤੁਰਿਆ ਫਿਰਦਾ ਖੱਚ ਜੀ, ਜਿਹਨੂੰ ਤੁਸੀਂ ਮੰਤਰੀ ਬਣਾਈ ਬੈਠੇ ਹੋ, ਉਹ ਤੁਹਾਡੇ ਪਿਓ ਨੇ ਉੱਤੇ ਇਲਜ਼ਾਮ ਲਵਾਏ ਕਿ ਮੈਨੂੰ ਅੰਮ੍ਰਿਤਪਾਲ ਤੋਂ ਖਤਰਾ ਆ। ਫਿਰ ਸੈਂਟਰ ਨੂੰ, ਆਪਣੇ ਪਿਓ ਨੂੰ ਸੈਂਟਰ ਨੂੰ ਦਿੱਤਾ ਕਿ ਸਾਨੂੰ ਭਾਈ ਅੰਮ੍ਰਿਤਪਾਲ ਤੋਂ ਖਤਰਾ ਆ ਤੇ ਸਾਨੂੰ ਕਿਸੇ ਤਰੀਕੇ ਨਾਲ ਇਹ ਤੋਂ ਬਚਾਓ। ਕਿਉਂ? ਇਹਨਾਂ ਨੂੰ ਕੀ ਖਤਰਾ ਸੀ ਕਿ ਉਹਨੇ ਮੁੱਖ ਮੰਤਰੀ ਬਣ ਜਾਣਾ, ਉਹਨੇ ਮੁੱਖ ਮੰਤਰੀ ਬਣ ਜਾਣਾ ਤੇ ਅਸੀਂ ਕਿਤੇ ਰਹਿ ਨਾ ਜਾਈਏ। ਇਹ ਕਤੀੜਾਂ ਜਿੰਨੀਆਂ ਵੀ ਬੋਲਦੀਆਂ ਨਾ, ਉਹਨਾਂ ਦੀ ਭਾਸ਼ਾ ਹੀ ਬੋਲਦੀਆਂ ਵਾ। ਆ ਦੋ ਤਿੰਨ ਕਤੀੜਾਂ ਚਾਰ ਪੰਜਾਬ 'ਚ ਹੈਗੀਆਂ ਬੋਲਣ ਵਾਲੀਆਂ, ਇਹ ਕਤੀੜਾਂ ਸਾਰੀ ਉਹਨਾਂ ਦੀ ਭਾਸ਼ਾ ਹੀ ਬੋਲਦੀਆਂ ਕਿ ਮਤਲਬ ਕਿ ਜਾਨੀ ਅੰਮ੍ਰਿਤਪਾਲ ਏਦਾਂ ਤੇ ਉਦਾਂ ਤੇ ਉਹ ਮੁੱਖ ਮੰਤਰੀ ਦੀ ਭਾਸ਼ਾ ਬੋਲਦੀਆਂ। ਫਿਰ ਇਹਨਾਂ ਨੇ ਇਲਜ਼ਾਮ ਵੇਖੋ ਕੀ ਲਾਇਆ ਕਿ 2200 ਰੁਪਈਆ ਚੋਰੀ ਕੀਤਾ। ਅਹੇ ਜੀ ਕੌਣ ਆ ਮੈਨੂੰ ਦੱਸੇ ਜੀ ਅੰਮ੍ਰਿਤਪਾਲ ਦਾ ਕੀ ਬਿਜ਼ਨਸ ਸੀ ਦੁਬਈ ਦੇ ਵਿੱਚ? ਤੂੰ ਏਦਾਂ ਕਰ, ਤੂੰ ਇਹ ਵੀ ਚੀਜ਼ਾਂ ਕਹੀਆਂ ਕਿ ਕੀ ਬਿਜ਼ਨਸ ਸੀ ਇਹਦਾ ਦੁਬਈ ਦੇ ਵਿੱਚ, ਕੀ ਇਹਦਾ ਪਲਾਨ ਸੀ, ਮੈਂ ਉਹ ਸਾਰਾ ਤੈਨੂੰ ਦੱਸੂੰਗਾ, ਮੇਰੇ ਨਾਲ ਚੱਲ। ਮੈਂ ਇਹਨੂੰ ਪਹਿਲਾਂ ਵੀ ਚੈਲੰਜ ਕੀਤਾ ਸੀ ਵੀ ਮੇਰੇ ਨਾਲ ਚੱਲ। ਦੂਜਾ, ਅੰਮ੍ਰਿਤਪਾਲ ਦੀ ਦੇਣ ਕੀ ਹੈ ਪੰਜਾਬ ਨੂੰ, ਉਹ ਤੂੰ ਕਿਹਾ ਸੀਗਾ ਕਿ ਦੇਣ ਕੀ ਆ। ਮੈਂ ਆਪਣੀ ਗੱਡੀ ਲੈ ਕੇ ਜਾਊਂਗਾ, ਗੁਰਸਿੱਖ ਵੀਰ ਲੈ ਕੇ ਜਾਊਂਗਾ, ਜੇ ਇਹਦੇ ਕੋਈ ਚਪੇੜ ਵੀ ਮਾਰ ਦੂਗਾ ਤੇ ਤੁਸੀਂ ਮੈਨੂੰ ਢਾਹ ਲਿਓ। ਇਸ ਏਰੀਏ ਦੇ ਬੰਦੇ ਜਿੰਨੇ ਵੀ ਆ ਨਾ, ਮੈਨੂੰ ਢਾਹ ਲਿਓ ਜੇ ਕੋਈ ਬੰਦਾ ਇਹਨੂੰ ਚਪੇੜ ਵੀ ਮਾਰੂਗਾ ਤਾਂ। ਜਿੱਥੋਂ ਜਿੱਥੋਂ ਦੀ ਖਾਲਸਾ ਵਹੀਰ ਨਿਕਲੀ ਆ ਜਾਂ ਜਿੱਥੋਂ ਜਿੱਥੋਂ ਦੀ ਇਹ ਬੰਦੇ ਨੇ ਜਿਨ੍ਹਾਂ ਲੋਕਾਂ ਨਾਲ ਚੰਗੇ ਕੰਮ ਕੀਤੇ ਅੰਮ੍ਰਿਤਪਾਲ ਸਿੰਘ ਨੇ, ਉਸ ਬੰਦੇ ਨਾਲ ਮੈਂ ਇਹਨੂੰ ਮਿਲਾਉਂਗਾ, ਉਸ ਪਿੰਡਾਂ ਨਾਲ ਮੈਂ ਮਿਲਾਉਂਗਾ। ਜੇ ਉਹਨਾਂ ਪਿੰਡਾਂ ਦਾ ਇੱਕ ਵੀ ਬੰਦਾ ਕਹਿ ਦੇਵੇਗਾ ਨਾ ਵੀ ਅੰਮ੍ਰਿਤਪਾਲ ਨੇ ਗਲਤ ਕੰਮ ਕੀਤਾ, ਇਹ ਜਿਹੜਾ ਕਹਿੰਦਾ ਵੀ ਕੀ ਦੇਣ ਆ, ਆਪਾਂ ਉਹ ਦੇਣ ਦੀ ਚੀਜ਼ ਨੂੰ ਲੈ ਕੇ ਚੱਲਣਾ। ਮੇਰੇ ਨਾਲ ਮੇਰੀ ਗੱਡੀ 'ਚ ਬੈਠੇ, ਚਲੋ ਮੇਰੇ ਨਾਲ ਇਹਦੀ ਫੋਨ ਤੇ ਵੀ ਇੱਕ ਦੋ ਵਾਰੀ ਗੱਲ ਹੋਈ ਹੈ, ਮੈਂ ਇਹਨੂੰ ਕੋਈ ਮਾੜਾ ਨਹੀਂ ਕਹਿੰਦਾ, ਪਰ ਇਹ ਜਿਹੜੀਆਂ ਭੌਂਕਣੀਆਂ ਭੌਂਕਦਾ ਨਾ ਕੁੱਤੇ ਵਾਂਗੂ, ਸਾਰਾ ਦਿਨ ਭੌਂਕੀ ਜਾਣਾ ਬੈਠ ਕੇ ਨੈਟ ਦੇ ਉੱਤੇ, ਸਾਰਾ ਦਿਨ ਕੁੱਤੇ ਵਾਂਗੂ ਇੱਕੋ ਹੀ ਗੱਲ ਤੇ ਭੌਂਕੀ ਜਾਣਾ ਵੀ ਇਹਦੀਆਂ ਜੀ ਚਵਲਾਂ ਜੀ, ਉਹਦਾ ਫਲਾਣ ਜੀ, ਉਹਦਾ ਢੀਂਗ ਜੀ, ਅੰਮ੍ਰਿਤਪਾਲ ਦਾ ਫਲਾਣ। ਤੂੰ ਆਪਣੀ ਮੈਨੂੰ ਇੱਕ ਗੱਲ ਦੱਸ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਚਲੋ ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਆ, ਪੰਥ ਨੂੰ ਬੜੀ ਵੱਡੀ ਦੇਣ ਆ ਉਹਨਾਂ ਦੀ, ਚਲੋ ਕੁਝ ਗਲਤੀਆਂ ਬੰਦੇ ਕੋਲ ਨਿੱਕੀਆਂ ਮੋਟੀਆਂ ਆ ਕੇ ਹੋ ਜਾਂਦੀਆਂ, ਉਹ ਬਜ਼ੁਰਗ ਅਵਸਥਾ ਦੇ ਵਿੱਚ ਹੈਗੇ ਆ ਹੁਣ, ਜੇਕਰ ਉਹਨਾਂ ਨੇ ਥੋੜੀ ਬਹੁਤੀ ਚਲੋ ਗਲਤੀ ਕਰ ਲਈ ਇੱਕ ਦੋ ਬੰਦਿਆਂ ਨਾਲ ਮਾੜੀ ਮੋਟੀ, ਤੇ ਲੋਕਾਂ ਨੇ ਚਲੋ ਉਹਨਾਂ ਨੂੰ ਮਾੜਾ ਕਹਿਣਾ ਚਾਲੂ ਕਰਤਾ। ਹੁਣ ਉਹਨਾਂ ਨੂੰ ਐਮਪੀ ਬਣਾ ਕੇ ਕੱਢਿਆ ਗਿਆ ਸੀ, ਉਹਨਾਂ ਨੂੰ ਐਮਪੀ ਬਣਾ ਕੇ ਜੇਲ੍ਹ ਵਿੱਚੋਂ ਕੱਢਿਆ ਗਿਆ ਸੀ। ਤੇ ਇੱਕ ਜੇਕਰ ਸ਼ੇਰ ਪੰਜਾਬ ਦਾ ਜਿਹਦੇ ਉੱਤੇ ਐਨਐਸਏ ਲਾ ਕੇ ਭੇਜਿਆ ਹੋਇਆ ਵਾ, ਡਿਬਰੂਗੜ੍ਹ ਭੇਜਿਆ ਹੋਇਆ, ਜੇ 4.5-5 ਲੱਖ ਬੰਦੇ ਨੇ ਪਲੱਸ ਵੋਟ ਨਾਲ, ਕਹਿੰਦਾ ਭਾਵ 8 ਤੋਂ ਪਲੱਸ ਵੋਟ ਪਈ ਉਹਨਾਂ ਨੂੰ, 8 ਲੱਖ ਤੋਂ ਪਲੱਸ ਵੋਟ ਪਈ ਆ ਉਹਨਾਂ ਨੇ, ਜੇਕਰ ਇਹਨੂੰ ਅੰਮ੍ਰਿਤਪਾਲ ਨੂੰ ਇੰਨੀ ਵੋਟ ਦੇ ਨਾਲ, ਇੰਨੀ ਲੀਡ ਦੇ ਨਾਲ ਜਿਤਾ ਕੇ ਐਮਪੀ ਬਣਾਇਆ ਹੋਵੇ ਤੇ ਫਿਰ ਤੁਹਾਨੂੰ ਭੌਂਕਣ ਦਾ ਮੌਕਾ ਕਿ ਕੌਣ ਦਿੰਦਾ? ਇਹਦਾ ਮਤਲਬ ਤੁਹਾਨੂੰ ਭੌਂਕਣ ਦਾ ਮੌਕਾ ਤੇ ਕੋਈ ਦਿੰਦਾ ਨਾ ਜਿਹਦਾ ਤੁਸੀਂ ਭੌਂਕਦੇ ਹੋ, ਕਿਉਂਕਿ ਤੁਹਾਨੂੰ ਪਤਾ ਕੀ ਆਉਂਦਾ, ਪੈਸੇ ਆਉਂਦੇ ਆ ਤੁਹਾਨੂੰ, ਤੁਹਾਨੂੰ ਸਾਰਾ ਕੁਝ ਉਹਨਾਂ ਤੋਂ ਆਉਂਦਾ ਆ ਜਿਹੜੇ ਤੁਸੀਂ ਕੁੱਤੇ ਵਾਂਗੂ ਸਾਰਾ ਦਿਨ ਭੌਂਕਦੇ ਰਹਿੰਦੇ ਹੋ ਵੀ ਅੰਮ੍ਰਿਤਪਾਲ ਨੇ ਇਹ ਦਿੱਤਾ। ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਮਿਲ ਚੁੱਕੇ ਆ, ਕਿਉਂਕਿ ਮੈਂ ਤਿੰਨ ਵਾਰੀ ਮੇਰੀ ਮੁਲਾਕਾਤ ਸੰਤਾਂ ਦੇ ਨਾਲ ਹੋਈ ਆ। ਸੰਤਾਂ ਦੇ ਨਾਲ ਜਦੋਂ ਮੇਰੀ ਮੁਲਾਕਾਤ ਹੋਈ ਆ ਤੇ ਉਸ ਟਾਈਮ ਚਲੋ ਸਾਡੇ ਕੁਝ ਰਿਸ਼ਤੇਦਾਰ ਸੀਗੇ ਜੋ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਰਹਿੰਦੇ ਸੀਗੇ, ਉਸ ਟਾਈਮ ਮੇਰੀ ਦੋ ਵਾਰ ਸੰਤਾਂ ਨਾਲ ਮੁਲਾਕਾਤ ਹੋਈ। ਉਸ ਤੋਂ ਬਾਅਦ ਮੇਰੀ ਇੱਕ ਵਾਰੀ ਮਹਿਤਾ ਸਾਹਿਬ ਮੁਲਾਕਾਤ ਹੋਈ, ਇੱਕ ਵਾਰੀ ਮੇਰੇ ਲਾਗੇ ਪਿੰਡ ਦੇ ਊਧਨਵਾਲ ਪਿੰਡ ਸੀ, ਉੱਥੇ ਮੇਰੀ ਮੁਲਾਕਾਤ ਹੋਈ ਜਦੋਂ ਮੈਂ ਸੰਤਾਂ ਨੂੰ ਉੱਥੇ ਵੇਖਿਆ। ਅਸੀਂ ਅੱਜ ਵੀ ਸੰਤਾਂ ਦੀ ਓਨੀ ਇੱਜ਼ਤ ਕਰਦੇ ਹਾਂ ਜਿੰਨੀ ਉਦੋਂ ਛੋਟੇ ਹੁੰਦਿਆਂ ਤੋਂ ਕਰਦੇ ਸੀ, ਤੇ ਅੰਮ੍ਰਿਤਪਾਲ ਦੀ ਵੀ ਅਸੀਂ ਓਨੀ ਇੱਜ਼ਤ ਕਰਾਂਗੇ, ਓਨੀ ਹੀ ਇੱਜ਼ਤ ਕਰਾਂਗੇ ਜਿੰਨੀ ਪਹਿਲੋਂ ਕਰਦੇ ਸੀ, ਹੁਣ ਵੀ ਓਨੀ ਕਰਾਂਗੇ। ਉਹਨੂੰ ਜੋ ਮਰਜ਼ੀ ਲੋਕ ਕਤੀੜਾ ਮਾੜਾ ਕਹੀ ਜਾਣ। ਇੱਕ ਕਹੀ ਜਾਂਦੇ ਜੀ ਕਿਸੇ ਦੀਆਂ ਐਨਕਾਂ ਚੱਕ ਲੀਆਂ ਉਹਨੇ, ਐਨਕਾਂ ਚੱਕ ਲੀਆਂ ਜੀ, ਫਲਾਣ ਕਰ ਲਿਆ, ਢੀਂਗ ਕਰ ਲਿਆ। ਇਹੋ ਜਿਹੀਆਂ ਬਕਵਾਸਾਂ ਕਰਨ ਵਾਲੇ ਵਿਹਲੇ ਵੇਖ ਲਓ, ਵਿਹਲੜ ਬੈਠੇ ਆ। ਇਹ ਦੁਬਈ ਜਿਹਦਾ ਕਾਰੋਬਾਰ ਕੀ ਸੀ? ਮੈਂ ਕਹਿੰਦਾ ਵੀ ਬੰਦਾ ਇੱਕ ਵਾਰੀ ਮੇਰੇ ਨਾਲ ਬਹਿ ਕੇ ਚੱਲੇ, ਮੇਰੇ ਨਾਲ ਜਾਵੇ, ਮੈਂ ਇਹਨੂੰ ਦੱਸਾਂ ਵੀ ਉਹਦਾ ਦੁਬਈ 'ਚ ਕਾਰੋਬਾਰ ਕੀ ਸੀ, ਕੀ ਸੀ, ਕੀ ਨਹੀਂ ਹੈਗਾ ਸੀ। ਕਿਉਂਕਿ ਮੇਰੇ ਬਹੁਤ ਹੀ ਰਿਸ਼ਤੇਦਾਰ ਇਹੋ ਜਿਹੇ ਹੈਗੇ ਦੁਬਈ 'ਚ ਜਿਨ੍ਹਾਂ ਦੇ ਨਾਲ ਅੰਮ੍ਰਿਤਪਾਲ ਦੇ ਮੇਲ ਵੀ ਸੀਗੇ। ਅੱਜ ਵੀ ਮੇਰੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ। ਜੇ ਕੋਈ ਬੰਦਾ ਕਹਿੰਦਾ ਵੀ ਹੈ ਤੇ ਮੈਂ ਉਹਨਾਂ ਨਾਲ ਉਹਦੀ ਗੱਲ ਵੀ ਕਰਵਾ ਸਕਦਾ, ਦੁਬਈ ਵਾਲਿਆਂ ਦੀ ਇਹਦੇ ਨਾਲ ਗੱਲ ਵੀ ਕਰਵਾ ਸਕਦਾ ਮੈਂ। ਕੋਈ ਮੇਰੇ ਨਾਲ ਇਹ ਗੱਲ ਕਰੇ ਬੈਠੇ, ਮੈਨੂੰ ਕਹੇ ਵੀ ਮੇਰੇ ਨਾਲ ਗੱਲ ਕਰਾ ਉਹਨਾਂ ਬੰਦਿਆਂ ਦੀ। ਪਰ ਜਿਹੜੀ ਇਹ ਭੌਂਕਦਾ ਡੇਲੀ ਬਕਵਾਸ ਕਰਦਾ ਨਾ, ਦੇਣ ਕੀ ਹੈ ਇਹਨੂੰ, ਅੰਮ੍ਰਿਤਪਾਲ ਦੀ ਦੇਣ ਕੀ ਹੈ ਪੰਜਾਬ ਨੂੰ? ਉਹ ਮੇਰੇ ਨਾਲ ਗੱਡੀ 'ਚ ਬੈਠ ਕੇ ਜਾਵੇ, ਸਿੰਘ ਮੇਰੇ ਨਾਲ ਜਾਣਗੇ, ਤੈਨੂੰ ਨਾਲ ਵਿੱਚ ਘਰ ਬਿਠਾ ਕੇ ਲੈ ਕੇ ਜਾਵਾਂਗੇ, ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਤੇ ਫੇਰ ਆਪਾਂ ਦੇਖਦੇ ਆਂ ਵੀ ਦੇਣ ਕੀ ਆ। ਘਰ ਭੌਂਕਣ ਨਾਲ ਪਤਾ ਨਹੀਂ ਲੱਗਦਾ ਹੁੰਦਾ ਵੀ ਦੇਣ ਕੀ ਆ। ਖਾਲੀ ਜੇ ਤੁਸੀਂ ਘਰ ਹੀ ਭੌਂਕੀ ਜਾਣਾ ਸਾਰਿਆਂ ਨੂੰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁੱਤੇ ਵਾਂਗੂ ਭੌਂਕੀ ਜਾਣਾ ਵੀ ਅੰਮ੍ਰਿਤਪਾਲ ਦੀ ਦੇਣ ਹੀ ਕੀ ਹੈ ਜੀ ਪੰਜਾਬ ਨੂੰ, ਅੰਮ੍ਰਿਤਪਾਲ ਕੀ ਦੇਣ ਦੇ ਰਿਹਾ ਪੰਜਾਬ ਨੂੰ, ਐਦਾਂ ਤੁਹਾਨੂੰ ਕੁਛ ਪਤਾ ਨਹੀਂ ਲੱਗਣਾ ਕਿ ਅੰਮ੍ਰਿਤਪਾਲ ਦੀ ਦੇਣ ਕੀ ਹੈ ਪੰਜਾਬ ਨੂੰ। ਤੁਹਾਡਾ ਨਾ ਤਾਂ ਕਿਸੇ ਨੂੰ ਮਤਲਬ ਹੈ ਕੋਈ, ਨਾ ਤੁਹਾਨੂੰ ਕੋਈ ਜਾਣਦਾ, ਨਾ ਤੁਹਾਨੂੰ ਕੋਈ ਬੁੱਝਦਾ। ਪਤਾ ਨਹੀਂ ਤੁਸੀਂ ਸਾਰਾ ਦਿਨ ਕੁੱਤਿਆਂ ਵਾਂਗੂ ਕੀ ਲੋਕ ਭੌਂਕੀ ਜਾਂਦੇ ਹੋ ਐਵੇਂ ਜਾਣ ਕੇ। ਵਾਧੂ ਦੇ ਇੱਕ ਕੁੱਤੇ ਪ੍ਰੈਸ ਰਿਪੋਰਟਰ ਵੀ ਉਦਾਂ ਦੇ ਆ ਜਿਹੜੇ ਪਤਾ ਨਹੀਂ ਉਹਨਾਂ ਨੂੰ ਤਾਂ ਚਲੋ ਚਲੋ ਵਿਊ ਨਾਲ ਮਤਲਬ ਹੁੰਦਾ, ਪਰ ਉਹ ਵੀ ਕੋਈ ਚੱਜ ਦੀ ਗੱਲ ਪੁੱਛਦੇ ਆ ਨਾ ਤੇ ਇਹਨੂੰ ਜਵਾਬ ਨਹੀਂ ਆਉਂਦਾ। ਇਹਨਾਂ ਕਤੀੜਾਂ ਨੂੰ ਜਵਾਬ ਨਹੀਂ ਆਉਂਦਾ ਜਿਹੜੀਆਂ ਅੰਮ੍ਰਿਤਪਾਲ ਸਿੰਘ ਨੂੰ ਮਾੜਾ ਕਹਿੰਦੀਆਂ। ਤੇ ਮਾੜਾ ਕਹਿਣ ਦਾ ਕਾਰਨ ਕੀ ਆ, ਉਹ ਅੱਜ ਤੱਕ ਦੱਸਣ ਪਹਿਲੋਂ ਵੀ ਮਾੜਾ ਕਹਿਣ ਦਾ ਕਾਰਨ ਕੀ ਆ ਅੰਮ੍ਰਿਤਪਾਲ ਨੂੰ। ਜੇ ਅੰਮ੍ਰਿਤਪਾਲ ਨੇ ਕਿਤੇ ਕਿਸੇ ਦਾ ਨੁਕਸਾਨ ਕੀਤਾ, ਉਸ ਬੰਦੇ ਨੂੰ ਸਾਹਮਣੇ ਲੈ ਕੇ ਆਉਣ।
ਫਿਰ ਕਹਿੰਦੇ ਵੀ ਕਤਲ ਦਾ ਇਲਜ਼ਾਮ ਲੱਗਦਾ ਜੀ ਅੰਮ੍ਰਿਤਪਾਲ ਤੇ। ਇੱਕ ਬੰਦਾ ਜੇਲ੍ਹ ਦੇ ਅੰਦਰ ਬੈਠਾ ਹੋਵੇ, ਉਹ ਵੀ ਡਿਬਰੂਗੜ੍ਹ, ਪੰਜਾਬ ਦੀ ਜੇਲ੍ਹ 'ਚ ਨਹੀਂ, ਡਿਬਰੂਗੜ੍ਹ ਜਿਹੜੀ ਸੈਂਟਰ ਦੀ ਜੇਲ੍ਹ ਆ ਉੱਥੇ ਬੈਠਾ ਹੋਵੇ, ਕੀ ਉਹ ਉੱਥੋਂ ਆ ਕੇ ਇੱਥੇ ਬੰਦਾ ਮਾਰ ਸਕਦਾ? ਉਹ ਬੰਦਾ ਮਰਵਾ ਸਕਦਾ ਇੱਥੇ ਆ ਕੇ? ਇਹ ਪਤਾ ਨਹੀਂ ਇਹਨਾਂ ਲੋਕਾਂ ਦੇ ਦਿਮਾਗ ਕਿੱਥੋਂ ਸੁੰਨ ਹੋਏ ਆ, ਕੀ ਇਹ ਖਾਂਦੇ ਆ ਜਿਨ੍ਹਾਂ ਦੇ ਨਾਲ ਇਹਨਾਂ ਦੇ ਦਿਮਾਗ ਇੰਨੇ ਸੁੰਨ ਹੋਏ ਹੋਏ ਆ। ਫਿਰ ਏਦਾਂ ਚੜ ਚੜ ਕੇ ਬੋਲਣਗੇ ਨਾ ਵੀ ਜਿਵੇਂ ਬੜਾ ਸਾਨੂੰ ਲੋਕ ਪਸੰਦ ਕਰਦੇ। ਇਹਨਾਂ ਨੂੰ ਯਾਰ ਗਾਲਾਂ ਕੱਢਦੇ ਲੋਕ ਥੱਲੇ। ਦੇਖੋ, ਸਾਡੇ ਕਦੀ ਵੀ ਕਿਸੇ ਕਮੈਂਟ ਦੇ ਥੱਲੇ ਕਿਸੇ ਨੇ ਗਾਲ ਨਹੀਂ ਕੱਢੀ ਹੁੰਦੀ। ਸਾਡੇ ਸਤਿਕਾਰਯੋਗ ਵੀਰ ਜਿੰਨੇ ਵੀ ਆ, ਜਿੰਨੇ ਭੈਣਾਂ ਵਾ, ਜਿੰਨੇ ਵੀਰ ਆ ਸਾਡੇ ਨਾਲ ਜੁੜੇ ਹੋਏ ਆ, ਉਹ ਵਧੀਆ ਤਰੀਕੇ ਨਾਲ ਸਾਨੂੰ ਮਤਲਬ ਕਿ ਜਾਨੀ ਕਹਿੰਦੇ ਆ। ਪਰ ਇਹਨਾਂ ਦੇ ਨਾ ਥੱਲੇ ਲੋਕਾਂ ਨੇ ਗਾਲਾਂ ਕੱਢੀਆਂ ਹੁੰਦੀਆਂ ਆ। ਮੈਂ ਅੱਜ ਵੀ ਪਰਸੋਂ ਵੀ ਇਹਦੀ ਦੋ ਕੁ ਦਿਨ ਦੇ ਵੀਡੀਓ ਦੇਖੀ ਆ, ਜਿਹੜੀਆਂ ਲੋਕਾਂ ਦੇ ਥੱਲੇ ਨਾ ਭੈਣਾਂ ਦੀਆਂ ਨੂੰ ਗਾਲਾਂ ਕੱਢੀਆਂ ਹੁੰਦੀਆਂ। ਤੇ ਮੈਂ ਅੱਗੇ ਵੀ ਵੀਰਾਂ ਨੂੰ ਇੱਕ ਵਾਰੀ ਕਿਹਾ ਸੀ ਵੀ ਮੇਰੇ ਵੀਰੋ, ਕਸੂਰ ਤਾਂ ਇਹਨਾਂ ਕੁੱਤੇ ਲੋਕਾਂ ਦਾ, ਇਹ ਜਿਹੜੇ ਬਕਵਾਸ ਕਰਦੇ ਭੌਂਕਦੇ ਆ ਨਾ, ਇਹਨਾਂ ਲੋਕਾਂ ਦਾ, ਇਹਨਾਂ ਦੀ ਭੈਣ ਦਾ ਜਾਂ ਇਹਨਾਂ ਦੀ ਮਾਂ ਦਾ ਜਾਂ ਇਹਨਾਂ ਦੀ ਧੀ ਦਾ ਕੋਈ ਕਸੂਰ ਨਹੀਂ। ਤੁਸੀਂ ਇਹਨਾਂ ਨੂੰ ਭੈਣ ਦੀ ਗਾਲ ਨਾ ਕੱਢਿਆ ਕਰੋ। ਕੁੱਤੇ ਬਿੱਲੇ ਜੋ ਮਰਜ਼ੀ ਕਹੋ, ਪਰ ਇਹਨਾਂ ਨੂੰ ਭੈਣ ਦੀ ਗਾਲ ਨਾ ਕੱਢਿਆ ਕਰੋ, ਕਿ ਭੈਣ ਦੀ ਗਾਲ ਕੱਢਣਾ, ਮਾਂ ਦੀ ਗਾਲ ਕੱਢਣ ਨਾਲ ਸਾਡਾ ਲੈਵਲ ਡਾਊਨ ਹੁੰਦਾ, ਨਾ ਕਿ ਸਾਡੇ ਲੈਵਲ ਉੱਚੇ ਹੁੰਦੇ ਆ। ਤੁਸੀਂ ਇਹਨਾਂ ਲੋਕਾਂ ਨੂੰ ਬਸ ਇੰਨਾ ਕੁ ਜਵਾਬ ਦੇ ਲਿਆ ਕਰੋ ਕਿਸੇ ਗੱਲ ਦਾ, ਪਰ ਗਾਲ ਨਾ ਕੱਢਿਆ ਕਰੋ। ਮੈਂ ਤੁਹਾਨੂੰ ਅੱਗੇ ਵੀ ਇਹ ਗੱਲ ਕਹੀ ਸੀ ਵੀ ਇਹਨਾਂ ਕੁੱਤੇ ਲੋਕਾਂ ਨੂੰ ਸਾਨੂੰ ਗਾਲ ਕੱਢਣ ਦੀ ਲੋੜ ਨਹੀਂ, ਨਾ ਹੀ ਗਾਲ ਕੱਢਣੀ ਆ। ਬਸ ਤੁਸੀਂ ਇਹਨਾਂ ਨੂੰ ਗਾਲ ਨਾ ਕੱਢਿਆ ਕਰੋ, ਇਹਨਾਂ ਦੀਆਂ ਗੱਲਾਂ ਸੁਣੀ ਜਾਇਆ ਕਰੋ ਤੇ ਹੱਸੀ ਜਾਇਆ ਕਰੋ। ਤੁਹਾਨੂੰ ਮੈਂ ਦੱਸਿਆ ਵੀ ਥੱਲੇ ਤੁਸੀਂ ਕਮੈਂਟ ਕਰਨੇ ਹੁੰਦੇ ਆ ਨਾ, ਤੇ ਬਸ ਹੱਸ ਕੇ ਕਮੈਂਟ ਕਰਿਆ ਕਰੋ, ਨਾ ਰੋ ਕੇ ਕਮੈਂਟ ਕਰਿਆ ਕਰੋ, ਨਾ ਗਾਲ ਕੱਢਿਆ ਕਰੋ। ਬਾਕੀ ਤੁਹਾਨੂੰ ਪਤਾ ਹੀ ਹੈ ਇਸ ਚੀਜ਼ ਬਾਰੇ ਵੀ ਇਹਨਾਂ ਨੂੰ ਜਵਾਬ ਦੇਣ ਵਾਲਾ ਕੌਣ ਹੈ। ਪੁੱਤ ਪੰਜਾਬ ਦੇ ਜਥੇਬੰਦੀ ਵਾਲਾ ਮੁੰਡਾ ਜਿਹੜਾ ਪੁੱਤ ਪੰਜਾਬ ਦੇ ਇਸ ਟਾਈਮ ਸੋਨੂ ਵੀਰ ਆ, ਉਹ ਇਹਨਾਂ ਨੂੰ ਜਵਾਬ ਦਿੰਦਾ, ਇਹਨਾਂ ਨੂੰ ਮੁੜ ਕੇ ਗੱਲ ਦਾ ਜਵਾਬ ਨਹੀਂ ਆਉਂਦਾ। ਜਦੋਂ ਉਹ ਗੱਲ ਕਰਦਾ ਇਹਨਾਂ ਨੂੰ ਜਵਾਬ ਨਹੀਂ ਆਉਂਦਾ। ਧਰਤੀ ਧੱਕ ਧਕੇਲ ਆ ਦਾਨਿਸ਼ ਕਪੂਰ ਮੁੰਡਾ, ਉਹ ਇਹਨਾਂ ਨੂੰ ਜਵਾਬ ਦਿੰਦਾ, ਉਹਦੀਆਂ ਗੱਲਾਂ ਦਾ ਕਦੇ ਵੀ ਇਹਨਾਂ ਨੇ ਮਤਲਬ ਪਲਟ ਜਵਾਬ ਨਹੀਂ ਦਿੱਤਾ। ਇਹਨਾਂ ਨੇ ਬਸ ਇਹੀ ਕਹਿਣਾ ਕਿ ਅੰਮ੍ਰਿਤਪਾਲ ਦੇ ਚੇਲੇ, ਹਾਂ ਅਸੀਂ ਚੇਲੇ ਆ, ਹੱਥ ਮਾਰ ਕੇ ਕਹਿੰਦੇ ਛਾਤੀ ਦੇ ਉੱਤੇ ਵੀ ਹਾਂ ਅਸੀਂ ਚੇਲੇ ਆ ਅੰਮ੍ਰਿਤਪਾਲ ਦੇ, ਅਸੀਂ ਅੰਮ੍ਰਿਤਪਾਲ ਦੇ, ਤੁਸੀਂ ਭੇਡਾਂ ਕਹਿ ਲਓ, ਚੇਲੇ ਕਹਿ ਲਓ, ਕੁਛ ਕਹਿ ਲਓ, ਹਾਂ ਅਸੀਂ ਅੰਮ੍ਰਿਤਪਾਲ ਦੇ ਨਾਲ ਜੁੜੇ ਆ। ਅਸੀਂ ਕੁੱਤੇ ਬਿੱਲੇ ਨਾਲ ਤਾਂ ਨਹੀਂ ਕਿਸੇ ਨਾਲ ਜੁੜੇ ਨਾ, ਕਿਸੇ ਨੇ ਕੁੱਤੇ ਚੋਰੀ ਕਰ ਲਏ, ਠੀਕ ਆ, ਕਿਸੇ ਨੇ ਕਿਸੇ ਜਥੇਬੰਦੀ ਨੂੰ ਮਾੜਾ ਬੋਲ ਲਿਆ, ਗੋਲੀਆਂ ਮਰਵਾ ਲਈਆਂ ਆਪਣੇ ਆਪ ਨੂੰ, ਉਹ ਪਤਾ ਸਾਨੂੰ ਉਹ ਬੰਦਾ ਕਿੱਦਾਂ ਮਰਿਆ ਵਾ, ਉਹ ਦਿਸਦਾ ਹੀ, ਉਹ ਸਰਕਾਰਾਂ ਨੇ ਦੇਖਿਆ ਹੀ, ਬੰਦੇ ਫੜੇ ਹੀ ਆ। ਉਹਨਾਂ ਬੰਦਿਆਂ ਨੇ ਕਿਉਂ ਨਹੀਂ ਅੰਮ੍ਰਿਤਪਾਲ ਦਾ ਨਾਂ ਲਿਆ ਵੀ ਅੰਮ੍ਰਿਤਪਾਲ ਨੇ ਮਰਵਾਇਆ ਹਰੀ ਨੌ ਨੂੰ? ਉਹਨਾਂ ਬੰਦਿਆਂ ਨੇ ਕਿਉਂ ਨਹੀਂ ਨਾਂ ਲਿਆ ਅੱਜ ਤੱਕ ਵੀ ਅੰਮ੍ਰਿਤਪਾਲ ਨੇ ਸਾਨੂੰ ਕਹਿ ਕੇ ਮਰਵਾਇਆ, ਮਤਲਬ ਕਿ ਜਾਨੀ ਹਰੀ ਨੌ ਨੂੰ? ਇਹ ਕਹੀ ਜਾਣਗੇ ਜੀ ਹਰੀ ਨੌ ਨੂੰ ਅੰਮ੍ਰਿਤਪਾਲ ਨੇ ਮਰਵਾਤਾ। ਦੀਪ ਸਿੱਧੂ ਨੂੰ ਮਰਵਾਉਣ ਦੀ ਪਲਾਨਿੰਗ ਵੀ ਕਹਿੰਦਾ ਇਹਨਾਂ ਦੀ ਬਣੀ ਸੀ, ਮੈਂ ਬੋਲਣਾ ਨਹੀਂ ਅਜੇ ਕੁਝ ਵੀ।
ਵੀ ਬੋਲ, ਜੇ ਤੇਰੇ ਕੋਲ ਕੋਈ ਪ੍ਰੂਫ ਹੈਗਾ, ਤੱਥ ਹੈਗਾ ਤੇ ਬੋਲ। ਉਦਾਂ ਬੋਲਣ ਦਾ ਕੋਈ ਫਾਇਦਾ ਨਹੀਂ। ਜੇ ਤੇਰੇ ਕੋਲ ਤੱਥ ਨਹੀਂ ਹੈਗਾ, ਉਦਾਂ ਬੋਲਣ ਦਾ ਫਾਇਦਾ ਕੋਈ ਨਹੀਂਗਾ। ਲੋਕਾਂ ਤੋਂ ਗਾਲਾਂ ਖਾਈ ਜਾਂਦਾ, ਕਿਉਂ ਖਾਣਾ? ਅਸੀਂ ਤਾਂ ਆਪ ਕਵਾਂਗੇ, ਨਾ ਭਰਾਵਾ ਨਾ ਲੋਕਾਂ ਕੋਲ ਗਾਲਾਂ ਖਾ, ਕਿਉਂ ਬੋਲਦਾ ਲੋਕਾਂ ਕੋਲ, ਕਿਉਂ ਗਾਲਾਂ ਖਾਨਾ ਤੂੰ? ਬਸ ਐਵੇਂ ਬਿਨਾਂ ਮਤਲਬ ਤੋਂ ਸਾਰਾ ਦਿਨ ਬੋਲੀ ਜਾਣਾ, ਹੋਣਾ ਕੁਝ ਹੈ ਨਹੀਂ। ਬਸ ਲੋਕਾਂ ਨੇ ਥੱਲੇ ਨਾ ਅਸਲ ਵਿੱਚ ਇਹਨੂੰ ਜਿਹੜੀਆਂ ਗਾਲਾਂ ਕੱਢਦੇ ਆ ਨਾ ਜਾਂ ਗਲਤ ਕਮੈਂਟ ਕਰਦੇ ਆ, ਇਹ ਉਹਨਾਂ ਚੀਜ਼ਾਂ ਤੋਂ ਨਾ ਖਫਾ ਹੋ ਜਾਂਦਾ ਇਹਦਾ ਸਿਰ। ਮਤਲਬ ਨਾ ਹਰ ਟਾਈਮ ਮਤਲਬ ਇਹ ਗੱਲ ਹੁੰਦਾ ਵੀ ਕਿਹੜਾ ਟਾਈਮ ਮਿਲੇ ਤੇ ਮੈਂ ਅੰਮ੍ਰਿਤਪਾਲ ਲਈ ਗਲਤ ਬੋਲਾਂ। ਤੇ ਜਿਹੜੇ ਬਕਵਾਸ ਕਰੀ ਜਾਂਦੇ ਆ ਨਾ, ਉਹ ਮੈਨੂੰ ਫੋਨ ਕਰ ਲੈਣ ਬੇਸ਼ੱਕ ਤੇ ਮੇਰੇ ਨਾਲ ਰਾਬਤਾ ਕਾਇਮ ਕਰ ਲੈਣ, ਕਮੈਂਟ ਬਾਕਸ 'ਚ ਗੱਲ ਕਰ ਲੈਣ ਵੀ ਭਾਈ ਚੱਲ ਤੇਰੇ ਨਾਲ ਚੱਲਦੇ ਆ ਤੇ ਅੰਮ੍ਰਿਤਪਾਲ ਦੀਆਂ ਗਲਤੀਆਂ ਦੱਸ ਦੇ ਤੈਨੂੰ। ਜੇ ਮੈਨੂੰ ਅੰਮ੍ਰਿਤਪਾਲ ਦੀ ਕੋਈ ਗਲਤੀ, ਚਲੋ 100 ਚੋਂ 2%, 4%, 5%, 10% ਬੰਦੇ ਦੇ ਕੋਈ ਦੁਸ਼ਮਣ ਵੀ ਹੁੰਦੇ ਆ। ਸਾਰੀ ਦੁਨੀਆ ਭਿੰਡਰਾਂ ਵਾਲੇ ਸੰਤਾਂ ਦੀ ਦੁਸ਼ਮਣ ਆਪਣਾ ਸਪੋਰਟ ਥੋੜੀ ਕਰਦੀ ਆ। 10%, 20% ਬੰਦੇ, ਮੈਂ ਆਪਣੇ ਵੀ ਬੰਦੇ ਕਹਿ ਸਕਦਾ ਜਿਹੜੇ ਸੰਤਾਂ ਬਾਰੇ ਕੁਝ ਗਲਤ ਬੋਲਦੇ ਹੋਣਗੇ ਮੇਰੇ ਹਿਸਾਬ ਨਾਲ। ਇਹ ਕੋਈ ਜ਼ਰੂਰੀ ਨਹੀਂ ਕਿ ਸਾਰੇ ਮਿੱਤਰ ਸਾਡੇ ਜਿਹੜੇ ਉਹ ਸੰਤ ਭਿੰਡਰਾਂ ਨਾਲ ਵਾਲੇ ਨਾਲ ਜੁੜੇ ਹੋਣਗੇ, ਉਹਨਾਂ ਨੂੰ ਵੀ ਕੋਈ ਮਾੜਾ ਕਹਿ ਸਕਦੇ ਸੀ, ਉਹਨਾਂ ਨੂੰ ਵੀ ਮਾੜਾ ਕਹਿੰਦੇ ਆ। ਕਰੀ ਜਾਣ ਬਕਵਾਸ, ਸਾਨੂੰ ਕੀ ਉਹਨਾਂ ਲੋਕਾਂ ਨਾਲ? ਅਸੀਂ ਉਹਨਾਂ ਨਾਲ ਰਾਬਤਾ ਹੀ ਨਹੀਂ ਰੱਖਦੇ, ਉਹਨਾਂ ਨਾਲ ਜ਼ਿਆਦਾ ਅਸੀਂ ਬੈਠ ਖਲੋ ਨਹੀਂ ਰੱਖਦੇ। ਕਿਤੇ ਰਸਤੇ 'ਚ ਮਿਲਣਗੇ, ਹੈਲੋ ਹਾਈ ਕਰ ਲਿਆ ਤੇ ਗੱਲ ਵੱਖਰੀ ਆ, ਪਰ ਇਹਨਾਂ ਲੋਕਾਂ ਨਾਲ ਆਪਾਂ ਬਕਵਾਸ ਕਰਦੇ ਹੀ ਨਹੀਂ। ਉਹਨਾਂ ਨੂੰ ਮੈਂ ਜਵਾਬ ਦੇਣਾ ਚਾਹੁੰਦਾ ਵੀ ਮੇਰੇ ਨਾਲ ਗੱਡੀ ਦੇ ਵਿੱਚ ਮੇਰੇ ਨਾਲ ਬੈਠਣ, ਸਾਰਾ ਖਰਚਾ ਮੇਰਾ, ਚਾਹੇ 10,000 ਤੇਲ ਦਾ ਆਵੇ ਚਾਹੇ 20,000 ਤੇਲ ਦਾ ਆਵੇ, ਮੈਂ ਲੈ ਕੇ ਜਾਊਂਗਾ, ਠੀਕ ਆ ਨਾ? ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਵਹੀਰ ਨਿਕਲੀ ਹੈ ਨਾ ਅੰਮ੍ਰਿਤਪਾਲ ਦੀ, ਮੈਂ ਉਹਨਾਂ ਪਿੰਡਾਂ 'ਚ ਲੈ ਕੇ ਜਾਊਂਗਾ। ਜੇ ਬੰਦੇ ਉੱਥੇ ਕਹਿਣਗੇ ਹਾਂ ਬਈ ਅੰਮ੍ਰਿਤਪਾਲ ਨੇ ਸਾਡੇ ਪਿੰਡ ਆ ਕੇ ਗਲਤ ਕੰਮ ਕੀਤਾ। ਦੇਖੋ, ਗੱਲ ਕਰਦੇ ਬੈਂਕ ਦੇ ਖਾਤੇ ਦੀ 1000 ਰੁਪਏ ਦੀ। ਹੁਣ ਉਸ ਬੰਦੇ ਨੇ 1000 ਰੁਪਏ ਦਾ ਖਾਤਾ ਹੈ, ਖਾਤਾ ਖੁੱਲਿਆ ਕਿੱਦਾਂ? ਕਿਉਂ ਖਾਤਾ ਨਹੀਂ ਖੋਲ ਸਕਦਾ? ਖਾਤਾ ਖੁੱਲ ਸਕਦਾ ਵਾ, ਸਾਰੇ ਖਾਤੇ ਖੁੱਲ ਜਾਂਦੇ, ਸਾਰਾ ਕੁਝ ਹੋ ਜਾਂਦਾ ਵਾ। ਦੁਨੀਆ ਉੱਤੇ ਕੋਈ ਕੰਮ ਇਹੋ ਜਿਹਾ ਨਹੀਂ ਵੀ ਜਦੋਂ ਨਹੀਂ ਹੁੰਦਾ। 1000 ਰੁਪਏ ਖਾਤੇ 'ਚ ਇਹ ਦਿਖਾਇਆ ਜੀ, ਤੇ ਮੁੜ ਕੇ ਬਾਅਦ ਦੇ ਵਿੱਚ ਇੰਨੇ ਪੈਸੇ ਕਿੱਥੋਂ ਆ ਗਏ? ਯਾਰ ਅਸੀਂ ਲੋਕ ਪਿਆਰ ਕਰਦੇ ਅੰਮ੍ਰਿਤਪਾਲ ਨੂੰ, ਤੁਹਾਨੂੰ ਕੀ ਪਤਾ ਮੈਂ ਅੰਮ੍ਰਿਤਪਾਲ ਨੂੰ ਕੀ ਦਿੱਤਾ, ਅੰਮ੍ਰਿਤਪਾਲ ਦੇ ਪਰਿਵਾਰ ਨਾਲ ਸਾਡਾ ਕੀ ਰਾਬਤਾ ਆ, ਕੀ ਅਸੀਂ ਉਹਨਾਂ ਨੂੰ ਮਿਲ ਕੇ ਕੀ ਕੀਤਾ, ਅਸੀਂ ਕਿੱਥੇ ਅਸੀਂ ਉਹਦੇ ਪਰਿਵਾਰ ਨੂੰ ਮਿਲੇ ਆ? ਕਿਉਂਕਿ ਅਸੀਂ ਬਾਹਲੀਆਂ ਫੁਕਰੀਆਂ ਨਹੀਂ ਮਾਰਨ ਵਾਲੇ ਕਿ ਅਸੀਂ ਉੱਥੇ ਜਾਈਏ, ਦੋ ਕੁ ਫੋਟੋਆਂ ਖਿਚਾ ਕੇ ਤੇ ਜਾਂ ਨੈਟ ਦੇ ਉੱਤੇ ਪਾ ਦਈਏ ਕਿ ਅਸੀਂ ਤੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲ ਕੇ ਆਏ ਜੀ, ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪਰਿਵਾਰ ਨੂੰ ਮਿਲ ਕੇ ਆਏ ਜੀ, ਅਸੀਂ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਮੈਂ 4 ਵਾਰ ਜਾ ਚੁੱਕਾ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ। ਮੈਂ ਇੱਕ ਵਾਰ ਸਿਰਫ ਵੀਡੀਓ ਪਾਈ ਸੀ ਪਹਿਲੀ ਵਾਰੀ, ਜਦੋਂ ਮੈਂ ਪਹਿਲੀ ਵਾਰੀ ਗਿਆ ਸੀ ਨਾ, ਉਦੋਂ ਅਸੀਂ ਵੀਡੀਓ ਪਾਈ ਸੀਗੀ। ਮੇਰਾ ਦੋਸਤ ਹੈ ਲਾਗੇ ਘਰ ਦੇ, ਉਹ ਗਿਆ ਸੀਗਾ, ਉਹਨਾਂ ਦੇ ਰਿਸ਼ਤੇਦਾਰ ਸੀ, ਮਾਮਾ ਜੀ ਸੀ, ਉਹ ਗਏ ਸੀ, ਅਸੀਂ ਗਏ ਸੀ। ਉਦੋਂ ਇੱਕ ਵੀਡੀਓ ਜ਼ਰੂਰ ਪਾਈ ਸੀ ਤੇ ਫੋਟੋਆਂ ਜ਼ਰੂਰ ਪਾਈਆਂ ਸੀ ਵੀ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਆ ਕੇ ਸਪੋਰਟ ਕਰੋ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਤੁਹਾਡੇ ਕੋਲ। ਕਹਿੰਦੇ ਫਿਰ ਤੁਸੀਂ ਏਦਾਂ ਕਿਉਂ ਨਹੀਂ ਕਹਿੰਦੇ ਵੀ ਆਪਣਾ ਕਰਦੇ ਵੀ ਹਵਾਰਾ ਸਾਹਿਬ ਨੂੰ ਕਿਉਂ ਨਹੀਂ ਛਡਾਉਂਦੇ?
ਦੇਖੋ, ਹਵਾਰਾ ਸਾਹਿਬ ਤੇ ਜੋ ਕੇਸ ਹੈ, ਉਹ ਮੁੱਖ ਮੰਤਰੀ ਨੂੰ ਕਤਲ ਕਰਨ ਦਾ ਕੇਸ ਹੈ। ਬੁੱਚੜ ਨੂੰ, ਜਿਹਨੇ ਸਾਡੇ ਦੇਸ਼ ਦੇ ਵਿੱਚ ਰਹਿ ਕੇ ਸਿੱਖ ਸਰਦਾਰ ਮੁੰਡੇ ਅੰਮ੍ਰਿਤਸਰ ਗੁਰਦਾਸਪੁਰ ਦੇ ਏਰੀਏ ਦਾ ਘਾਣ ਕਰਤਾ ਜੀ। ਉਹਨੇ ਬੰਦੇ ਨੇ ਕੁਛ ਨਹੀਂ ਛੱਡਿਆ, ਦੋਵਾਂ ਏਰੀਆ ਦਾ ਉਹਨੇ ਘਾਣ ਕਰਤਾ, ਅੰਮ੍ਰਿਤਸਰ ਗੁਰਦਾਸਪੁਰ ਦਾ। ਉਹ ਸਾਨੂੰ ਜਿਹੜੀਆਂ ਲੋਕਾਂ ਸਾਡਿਆਂ ਤੇ ਬੀਤੀ ਹੈ ਸਾਨੂੰ ਪਤਾ, ਉਹ ਗਦਾਰੋ ਤੁਹਾਨੂੰ ਲੋਕਾਂ ਨੂੰ ਕੀ ਪਤਾ ਵੀ ਸਾਡੇ ਲੋਕਾਂ ਨਾਲ ਕੀ ਕੀ ਹੋਇਆ। ਅੰਮ੍ਰਿਤਪਾਲ ਨੂੰ ਤੁਸੀਂ ਮਾੜਾ ਜਿੰਨਾ ਮਰਜ਼ੀ ਕਹੀ ਜਾਂਦੇ ਹੋ, ਚਲੋ ਅੰਮ੍ਰਿਤਪਾਲ ਉਸ ਟਾਈਮ ਪਤਾ ਨਹੀਂ ਛੋਟਾ ਸੀ ਕੀ ਕਿੰਨਾ ਸੀ ਕਿੰਨਾ ਨਹੀਂ, ਸਾਨੂੰ ਪਤਾ ਨਹੀਂ ਪਤਾ ਜਨਮ ਹੋਇਆ ਸੀ ਕਿ ਨਹੀਂ ਹੋਇਆ ਉਹਦਾ। ਤੁਸੀਂ ਭਿੰਡਰਾਂ ਵਾਲੇ ਸੰਤਾਂ ਨੂੰ ਮਾੜਾ ਵੀ ਕਹੀ ਜਾਂਦੇ ਹੋ, ਵਿੱਚ ਹੀ ਬਕਵਾਸ ਕਰੀ ਜਾਂਦੇ ਹੋ, ਕੋਈ ਕੋਈ ਕਰੀ ਜਾਂਦਾ, ਕੋਈ ਕੋਈ ਕਰੀ ਜਾਂਦਾ। ਇਸ ਕਰਕੇ ਮੈਂ ਇਹੀ ਗੱਲਾਂ ਇਹਨਾਂ ਨੂੰ ਬਾਰ-ਬਾਰ ਇਹੀ ਗੱਲਾਂ, ਹਰ ਵਾਰੀ ਮੈਂ ਇਹੀ ਗੱਲਾਂ ਕਹਿੰਦਾ ਵੀ ਉਹਨਾਂ ਵਿੱਚੋਂ ਕੋਈ ਵੀ ਬੰਦਾ ਮਾੜਾ ਇੱਕ ਵੀ ਕਹਿ ਦੂਗਾ ਨਾ ਅੰਮ੍ਰਿਤਪਾਲ ਨੂੰ, ਤੇ ਮੇਰੇ ਨਾਲ ਬੈਠੇ ਤੁਸੀਂ ਨਾ ਜਿਹੜੇ ਪੰਜ ਸੱਤ ਸਿੰਘ ਆਪਣੇ ਵੀ ਲੈ ਲਿਓ, ਆਪਣੇ ਬੰਦੇ ਵੀ ਨਾਲ ਲੈ ਲਿਓ, ਦੋ ਤਿੰਨ ਬੰਦੇ, ਤੇ ਢਾਹ ਲਿਓ ਉੱਥੋਂ ਗੱਡੀ ਚੋਂ ਬਾਹਰ ਕੱਢ ਕੇ ਮੈਨੂੰ ਵੀ ਭਾਈ ਤੂੰ ਤਾਂ ਕਹਿੰਦਾ ਅੰਮ੍ਰਿਤਪਾਲ ਨੇ ਆਹ ਕੰਮ ਕੀਤਾ, ਤੁਸੀਂ ਕੀ ਕੀਤਾ? ਜੋ ਤੁਹਾਡੀ ਦੇਣ ਹੈ ਨਾ, ਆਪਣੀ ਦੇਣ ਦੱਸਿਆ ਕਰੋ। ਕਹਿੰਦੇ ਅਸੀਂ ਇਹ ਨਾ ਬਾਅਦ ਚ ਇਹਦਾ ਮੁੱਦਾ ਬਾਅਦ ਚ ਚੱਕਾਂਗੇ, ਬਾਅਦ ਚ ਦੱਸਾਂਗੇ ਕਿ ਅੰਮ੍ਰਿਤਪਾਲ ਨੇ ਕਿਹੜੇ ਕਿਹੜੇ ਗਲਤ ਕੰਮ ਕੀਤੇ। ਉਹ ਭੌਂਕੋ, ਹੁਣੇ ਭੌਂਕੋ ਜੋ ਭੌਂਕਣਾ, ਅੰਮ੍ਰਿਤਪਾਲ ਬਾਰੇ ਜੋ ਵੀ ਭੌਂਕਣਾ ਹੁਣੇ ਭੌਂਕੋ, ਬੋਲੋ। ਉਹ ਤੁਹਾਡਾ ਪਿਓ ਅੰਦਰ ਆ, ਜਿੱਦਾਂ ਬਾਹਰ ਆ ਗਿਆ ਉਦੋਂ ਤੁਹਾਨੂੰ ਵੀ ਪਤਾ ਵੀ ਤੁਸੀਂ ਨਹੀਂ ਬੋਲਣਾ। ਤੁਸੀਂ ਐਦਾਂ ਬਹਿ ਜਾਣਾ ਨਾ ਜਿਵੇਂ ਕਿਸੇ ਖੁਰਕ ਖਾਦੇ ਕੁੱਤੇ ਨੂੰ ਬਿਮਾਰੀ ਲੱਗੀ ਹੁੰਦੀ ਨਾ ਤੇ ਇੱਕ ਸਾਈਡ ਤੇ ਰੂੜੀ ਤੇ ਬਹਿ ਜਾਂਦਾ। ਜਿੱਦਣ ਅੰਮ੍ਰਿਤਪਾਲ ਬਾਹਰ ਆ ਗਿਆ, ਤੁਸੀਂ ਉਦਣ ਅੰਦਰ ਏਦਾਂ ਬਹਿਣਾ। ਤੁਸੀਂ ਭੌਂਕਣਾ ਨਹੀਂਗਾ, ਸਾਨੂੰ ਵੀ ਪਤਾ ਤੁਸੀਂ ਭੌਂਕਣਾ ਨਹੀਂਗਾ। ਹੁਣ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇਸ ਦੁਨੀਆ ਤੋਂ ਚਲੇ ਗਏ, ਸ਼ਹੀਦ ਹੋ ਗਏ, ਚਲੇ ਗਏ, ਤੇ ਜਿਹੜੇ ਕੁੱਤੇ ਆ ਨਾ ਉਹ ਭੌਂਕੀ ਜਾਂਦੇ ਆ। ਤੇ ਮੇਰੇ ਹਿੰਦੂ ਵੀਰ, ਤੁਸੀਂ ਨੈਟ ਤੇ ਸਰਚ ਮਾਰ ਕੇ ਦੇਖੋ ਕਿੰਨੇ ਹਿੰਦੂ ਵੀਰ ਆ। ਤੁਸੀਂ ਕਹਿੰਦੇ ਹੋ ਵੀ ਹਿੰਦੂਆਂ ਦਾ ਨੁਕਸਾਨ ਕੀਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ, ਮੇਰੇ ਕਿੰਨੇ ਹਿੰਦੂ ਵੀਰ ਆ ਜਿਹੜੇ ਉਹਨਾਂ ਦੀਆਂ ਸਿਫਤਾਂ ਕਰਦੇ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਸਾਡੀਆਂ ਧੀਆਂ ਦੀ ਰਾਖੀ ਕੀਤੀ। ਦੇਖੋ, ਅਸੀਂ ਕਿਸੇ ਜੇ ਗੁਰੂ ਦੀ ਪਦਵੀ ਆਖੀਏ ਤੇ ਕਿਸੇ ਨੂੰ ਦੇ ਨਹੀਂ ਸਕਦੇ। ਜਿਵੇਂ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੀ ਰੱਖਿਆ ਕੀਤੀ, ਉਹਨਾਂ ਦੇ ਜਨੇਊਆਂ ਦੀ ਰੱਖਿਆ ਕੀਤੀ ਗੁਰੂ ਸਾਹਿਬ ਨੇ, ਉਹਨਾਂ ਦੀ ਹੀ ਮਾਰਗ ਤੇ ਚੱਲ ਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਹਿੰਦੂਆਂ ਦੀਆਂ ਧੀਆਂ ਭੈਣਾਂ, ਪੰਜਾਬੀਆਂ ਦੀਆਂ ਧੀਆਂ ਭੈਣਾਂ ਜਿਹੜੀਆਂ ਛੱਡੀਆਂ ਸੀਗੀਆਂ, ਇਹਨਾਂ ਨੂੰ ਤੇ ਪਤਾ ਨਹੀਂ ਕੁਛ ਕਤੀੜਾਂ ਨੂੰ ਕਿ ਕੀ ਬੋਲਣਾ ਕੀ ਨਹੀਂ ਬੋਲਣਾ। ਸਾਨੂੰ ਤਾਂ ਇਸ ਗੱਲ ਬਾਰੇ ਪਤਾ ਹੈ ਨਾ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿੰਨਾ ਕਿੰਨਾ ਦੀਆਂ ਧੀਆਂ ਦੀ ਨੂੰ ਮਤਲਬ ਕਿ ਘਰਾਂ 'ਚ ਵਸਾਇਆ ਆ। ਉਸ ਟਾਈਮ ਜਿਹੜੇ ਸਾਡੇ ਸੰਘਰਸ਼ੀ ਵੀਰ ਯੋਧੇ ਸੀ ਨਾ, ਉਹਨਾਂ ਨੂੰ ਵੀ ਜਦੋਂ ਪਤਾ ਲੱਗਦਾ ਸੀ ਨਾ ਐਸ ਘਰ ਦੀ ਕੁੜੀ ਨੂੰ ਛੱਡਤਾ ਵਾ ਕਿਸੇ ਨੇ ਤੇ ਉਹਨੂੰ ਘਰ ਨਹੀਂ ਰੱਖਦੇ, ਤੇ ਉਹ ਧੀਆਂ ਅੱਜ ਵੀ ਨਾ ਅੱਜ ਵੀ ਉਹ ਧੀਆਂ ਅੱਜ ਵੀ ਜਿਉਂਦੀਆਂ ਜਾਗਦੀਆਂ ਤੇ ਸਾਡੀ ਕੁ ਉਮਰ ਦੀਆਂ ਹੋ ਚੁੱਕੀਆਂ ਵਾ। ਉਹ ਵੀ ਧੀਆਂ ਅੱਜ ਕਹਿੰਦੀਆਂ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਦੀ ਸੋਚ ਤੇ ਚੱਲਣ ਵਾਲੇ ਸੰਘਰਸ਼ੀ ਸਿੰਘਾਂ ਨੇ ਸਾਨੂੰ ਵਸਾਇਆ ਸੀ ਤੇ ਅੱਜ ਅਸੀਂ ਉਹਨਾਂ ਦੀ ਵਜ੍ਹਾ ਨਾਲ ਇਸ ਮੁਕਾਮ ਤੇ ਪਹੁੰਚੀਆਂ ਆ। ਚਲੋ ਚੰਗੇ ਉਹਨਾਂ ਦੇ ਬੱਚੇ ਅੱਗੋਂ ਜਵਾਨ ਹੋਏ, ਫਿਰ ਉਹਨਾਂ ਦੇ ਬੱਚੇ ਚਲੋ ਵਧੀਆ ਕੰਮਾਂ ਤੇ ਲੱਗੇ, ਕੰਮਕਾਰ ਕਰਦੇ ਆ, ਤੇ ਉਹ ਭੈਣਾਂ ਵੀ ਅੱਜ ਉਹਨਾਂ ਨੂੰ ਯਾਦ ਕਰਦੀਆਂ। ਇਹ ਬਕਵਾਸ ਕਰੀ ਜਾਂਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕੁੱਤੇ ਵਾਂਗੂ ਭੌਂਕੀ ਜਾਣਾ, ਇੱਕੋ ਹੀ ਗੱਲ ਤੇ ਭੌਂਕਣਾ। ਇਹਨਾਂ ਨੂੰ ਹੋਰ ਕੋਈ ਮੁੱਦਾ ਨਹੀਂ, ਕਿਸੇ ਚੀਜ਼ ਦਾ ਮੁੱਦਾ ਮਤਲਬ ਨਹੀਂ। ਇਹਨਾਂ ਦੇ ਲਾਗੇ ਦੋਰਾਹਾ ਨਹਿਰ ਸਾਰੀ ਭੈਣ ਚੋਦ ਪੱਕੀ ਕਰਤੀ ਸਰਕਾਰ ਨੇ, ਇਹਨਾਂ ਨੇ ਕਿਤੇ ਨਹੀਂ ਭੌਂਕਣਾ, ਲੱਖੇ ਸਿਧਾਣੇ ਦੀ ਸੋਚ ਤੇ ਨਹੀਂ ਚੱਲਣਾ। ਜਿਹੜਾ ਬੰਦਾ ਦੇਖੋ ਪਾਣੀਆਂ ਦੇ ਮੁੱਦੇ ਤੇ ਬੰਦਾ ਬੋਲਦਾ, ਠੀਕ ਹੈ ਜੀ, ਤੁਹਾਡੀ ਜਵਾਨੀ ਤੇ ਬੋਲਦਾ ਕਿ ਜਵਾਨੀ ਨੂੰ ਗਰਕ ਕਰਤਾ ਸਰਕਾਰ ਨੇ, ਉੱਤੇ ਬੋਲਦਾ, ਇਹ ਉਹਦੇ ਬਾਰੇ ਵੀ ਬਕਵਾਸ ਲੋਕ ਕਰੀ ਜਾਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਲੱਖੇ ਸਿਧਾਣੇ ਦੀ ਚਲੋ ਦੇਣ ਕੀ ਹੈ ਪੰਜਾਬ ਨੂੰ। ਚਲੋ ਲੱਖੇ ਸਿਧਾਣੇ ਨੇ ਆਪਣੇ ਟਾਈਮ ਦੇ ਵਿੱਚ ਕੋਈ ਬਦਮਾਸ਼ੀ ਕੀਤੀ ਆ, ਉਹਦੇ ਕੋਲੋਂ ਕੋਈ ਕਤਲ ਹੋਇਆ, ਕੋਈ ਮੇਰੇ ਖਿਆਲ ਦੇ ਵਿੱਚ ਕੋਈ ਦੱਸਦੇ ਉਸ ਟਾਈਮ ਦੱਸਦੇ, ਸਾਨੂੰ ਤਾਂ ਚਲੋ ਉਹਦੇ ਬਾਰੇ ਨਹੀਂ ਪਤਾ ਕਿਉਂਕਿ ਅਸੀਂ ਉਦੋਂ ਇੱਧਰ ਨਹੀਂ ਰਹਿੰਦੇ ਸੀਗੇ। ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਲੱਖੇ ਸਿਧਾਣੇ ਨੇ ਉਸ ਟਾਈਮ ਕਿਸੇ ਸਿੱਖ ਵੀਰ ਨੂੰ ਦਾ ਕਤਲ ਕੀਤਾ। ਚਲੋ ਉਹ ਮੰਨਦਾ, ਉਹ ਕਹਿੰਦਾ ਵੀ ਮੇਰੇ ਕੋਲ ਗਲਤੀਆਂ ਜਿਹੜੀਆਂ ਹੋਈਆਂ ਮੈਂ ਕੀਤੀਆਂ। ਜਿਹੜਾ ਬੰਦਾ ਗਲਤੀ ਮੰਨ ਲੈਂਦਾ ਉਹਨੂੰ ਗਲਤੀ ਨਹੀਂ ਕਿਹਾ ਜਾਂਦਾ, ਜਿਹੜਾ ਬੰਦਾ ਗਲਤੀ ਮੰਨ ਲੈਂਦਾ ਉਹਨੂੰ ਗਲਤੀ ਨਹੀਂ ਕਿਹਾ ਜਾਂਦਾ। ਚਲੋ ਫਿਰ ਵੀ ਜੇ ਉਹਨੇ ਕੋਈ ਗਲਤੀ ਕੀਤੀ ਵੀ ਹੈ ਇੰਨੀ, ਮਤਲਬ ਕਿ ਲੱਖੇ ਨੇ, ਚਲੋ ਅੱਜ ਉਹ ਪਾਣੀਆਂ ਦੇ ਮੁੱਦੇ ਤੇ ਬੋਲਦਾ, ਤੁਹਾਡੇ ਬੱਚਿਆਂ ਦੇ ਮੁੱਦੇ ਤੇ ਬੋਲਦਾ, ਤੁਹਾਡੇ ਖੇਤੀ ਦੇ ਮੁੱਦੇ ਤੇ ਬੋਲਦਾ, ਹਰ ਚੀਜ਼ ਤੇ ਉਹ ਬੋਲਦਾ। ਔਰ ਜੇਕਰ ਫਿਰ ਵੀ ਕਿਸੇ ਨੂੰ ਸ਼ੱਕ ਹੋਵੇ, ਕਿਸੇ ਨੂੰ ਚੀਜ਼ ਦਾ ਸ਼ੱਕ ਹੋਵੇ ਵੀ ਅੰਮ੍ਰਿਤਪਾਲ ਨੇ ਏਦਾਂ ਕੀਤਾ, ਕੋਈ ਮਾੜਾ ਕੰਮ ਕੀਤਾ ਜਾਂ ਏਦਾਂ ਕੰਮ ਕੀਤਾ, ਤੇ ਜਦੋਂ ਮਰਜ਼ੀ ਹਿੱਕ ਡਾਹ ਕੇ ਆ ਜਾਣ ਤੇ ਦੱਸ ਦੇਣ ਵੀ ਭਾਈ ਚੱਲ ਉੱਥੇ ਚੱਲੀਏ, ਤੈਨੂੰ ਲੈ ਕੇ ਚੱਲਦੇ ਆ ਵੀ ਉਹ ਪਿੰਡ ਕਿੱਦਾਂ ਗਾਲਾਂ ਕੱਢਦੇ ਆ ਇਹਨੂੰ, ਕਿ ਜਾਂ ਇਹਦੀ ਸੋਚ ਤੇ ਚੱਲਦੇ ਆ ਅੱਜ ਵੀ। ਸੋ ਜ਼ਿਆਦੀਆਂ ਗੱਲਾਂ ਵੀਰੋ ਨਾ ਕਰਦਾ ਹੋਇਆ ਮੈਂ ਬਸ ਇੰਨਾ ਕੁ ਕਹਿਣਾ ਚਾਹੁੰਦਾ ਕਿ ਜਿਹੜੇ ਵੀਰ ਮੇਰੇ ਲੱਖੇ ਸਿਧਾਣੇ ਦੀ, ਵੀਰ ਦੀਪ ਸਿੱਧੂ ਦੀ ਸੋਚ ਤੇ ਚੱਲ ਰਹੇ ਆ, ਜਾਂ ਫਿਰ ਅੰਮ੍ਰਿਤਪਾਲ ਸਿੰਘ ਯੋਧੇ ਦੀ ਜੋ ਸੋਚ ਤੇ ਚੱਲ ਰਹੇ ਆ, ਉਹ ਵੀਰ ਆਪਣਾ ਕਮੈਂਟ ਕਰਕੇ ਜਰੂਰ ਦੱਸਣ ਕਿ ਕਿਸੇ ਦਾ ਨੁਕਸਾਨ ਤਾਂ ਨਹੀਂ ਕੀਤਾ ਉਹਨੇ, ਜਾਂ ਲੱਖੇ ਸਿਧਾਣੇ ਨੇ, ਜਾਂ ਸਾਡੇ ਵੀਰ ਦੀਪ ਸਿੱਧੂ ਨੇ, ਤੇ ਜਾਂ ਫਿਰ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਨੇ। ਜੇ ਕੋਈ ਨੁਕਸਾਨ ਕੀਤਾ ਤੇ ਉਹ ਵੀ ਕਮੈਂਟ ਕਰਕੇ ਦੱਸ ਦੇਣ ਵੀ ਹਾਂ ਬਈ ਸਾਡਾ ਨੁਕਸਾਨ ਕੀਤਾ ਵਾ। ਤੇ ਕਤੀੜਾਂ ਦੀ ਸਾਨੂੰ ਪਰਵਾਹ ਕੋਈ ਨਹੀਂ, ਉਹ ਭਾਵੇਂ ਜੋ ਮਰਜ਼ੀ ਕਹੀ ਜਾਣ ਵੀ ਸਾਡਾ ਇਹ ਨੁਕਸਾਨ ਕੀਤਾ, ਉਹ ਨੁਕਸਾਨ ਕੀਤਾ। ਮੇਰੇ ਖਿਆਲ ਦੇ ਵਿੱਚ ਇਹਨਾਂ ਨੂੰ ਕਦੀ ਓਨੇ ਬੰਦੇ ਨੇ ਗਾਲ ਵੀ ਨਹੀਂ ਕੱਢੀ ਹੋਣੀ, ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਕਿਸੇ ਨੇ ਗਾਲ ਵੀ ਨਹੀਂ ਕੱਢੀ ਹੋਣੀ ਜਿਹੜੇ ਭੌਂਕਦੇ ਆ। ਸੋ ਭੌਂਕੀ ਜਾਓ, ਕੋਈ ਲੋੜ ਨਹੀਂ ਸਾਨੂੰ ਇਹਨਾਂ ਚੀਜ਼ਾਂ ਦੀ, ਨਾ ਸਾਨੂੰ ਕਿਸੇ ਦਾ ਡਰ, ਨਾ ਸਾਨੂੰ ਕਿਤੇ ਦਾ ਖਤਰਾ। ਇਹ ਚੀਜ਼ਾਂ ਤੇ ਭੌਂਕੋ ਤੁਸੀਂ, ਤੁਹਾਡੀ ਜ਼ਬਾਨ ਜਿਹੜੀ ਸਵੇਰ ਤੋਂ ਸ਼ਾਮ ਤੱਕ ਚੱਲਦੀ ਹੈ, ਚੱਲੀ ਜਾਵੇ, ਸਾਨੂੰ ਕੋਈ ਪਰਵਾਹ ਨਹੀਂ।
ਬਸ ਇੰਨੀਆਂ ਵੀ ਉਹ ਗੱਲਾਂ ਕਰਨੀਆਂ। ਚਲੋ ਮਿਲਦੇ ਆ ਫਿਰ ਕਿਤੇ ਹੋਰ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਐਮਪੀ bhai amritpal singh ਜੋ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਦੇ ਅਧੀਨ ਬੰਦ ਨੇ। ਉੱਥੇ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਵੱਲੋਂ ਪੰਜਾਬ ਦੇ ਵਿੱਚ ਨਵੀਂ ਖੇਤਰੀ ਪਾਰਟੀ akali dal waris punjab de ਜੋ ਬਣਾਈ ਗਈ ਹੈ ਦੋਸਤੋ, ਇਸ ਮਸਲੇ ਨੂੰ ਲੈ ਕੇ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਦਾ ਲਗਾਤਾਰ ਸੋਸ਼ਲ ਮੀਡੀਆ ਤੇ ਕੁਝ ਕੁ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ ਦੋਸਤੋ। ਜੋ ਵੀ ਦੋਸਤੋ ਇਸ ਸਿੱਖ ਨੌਜਵਾਨ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧੀਆਂ ਨੂੰ ਜਵਾਬ ਦਿੱਤਾ ਹੈ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।